ਹੈਲੋ ਗਾਇਸ, ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਸਵਾਗਤ ਹੈ ਆਪਣੇ ਇਸ YouTube channel ਤੇ। ਤੇ ਸਾਥੀਓ, ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸੁਹਾਵਾ ਸਾਹਿਬ, ਜਿੱਥੇ ਕਿ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪਰਬ ਬੜੀ ਧੂਮਧਾਮ ਅਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਸੁਹਾਵਾ ਸਾਹਿਬ ਰਾਜਸਥਾਨ ਦੇ ਚੂਰੂ ਜ਼ਿਲ੍ਹੇ ਵਿੱਚ ਸਥਿਤ ਇਹ ਸਥਾਨ, ਜੋ ਕਿ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਹੈ। ਤਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਸੁਹਾਵਾ ਸਾਹਿਬ ਦੇ ਦਰਸ਼ਨ ਮੇਲੇ ਕਰਾਵਾਂਗੇ, ਤਾਂ ਬਣੇ ਰਹੋ ਇਸ ਵੀਡੀਓ ਦੇ ਨਾਲ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਆਪਾਂ ਪਹੁੰਚ ਚੁੱਕੇ ਹਾਂ ਪਹਿਲੇ ਲੰਗਰ ਤੇ, ਜੋ ਕਿ ਪਿੰਡ ਸੁਦਾਨਪੁਰੇ ਤੋਂ ਚਾਰ ਤੋਂ ਪੰਜ ਕਿਲੋਮੀਟਰ ਦੂਰ ਅੱਗੇ ਇਹ ਨੌ ਰੋਡ ਤੇ ਇਹ ਲੰਗਰ ਲਗਾਇਆ ਜਾਂਦਾ ਹੈ। ਤਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਕਿਵੇਂ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਹਨ। ਤਾਂ ਆਪਾਂ ਵੀ ਇਸ ਜਗ੍ਹਾ ਤੇ ਖੜ੍ਹ ਕੇ ਲੰਗਰ ਛਕਾਂਗੇ। ਇਹ ਤਕਰੀਬਨ ਸੁਦਾਨਪੁਰੇ ਤੋਂ ਚਾਰ ਪੰਜ ਕਿਲੋਮੀਟਰ ਅੱਗੇ, ਜੋ ਕਿ ਨੌ ਰੋਡ ਤੇ ਇਹ ਲੰਗਰ ਲੱਗਿਆ ਹੁੰਦਾ ਹੈ। ਤਾਂ ਇਸ ਤੋਂ ਬਾਅਦ ਆਪਾਂ ਤੁਹਾਨੂੰ ਲੰਗਰ ਸਾਹਿਬ ਗੁਰਦੁਆਰੇ ਦੇ ਵੀ ਵਿਊ ਵਿਖਾਵਾਂਗੇ। ਤਾਂ ਆਪਾਂ ਹੁਣ ਪਹੁੰਚ ਚੁੱਕੇ ਹਾਂ ਨੌਰ ਤੋਂ ਅੱਗੇ ਗੁਰਦੁਆਰਾ ਲੰਗਰ ਸਾਹਿਬ, ਜੋ ਕਿ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਹੈ ਅਤੇ ਇੱਥੇ ਵੀ ਲੰਗਰ ਚਲਾਏ ਜਾਂਦੇ ਹਨ, ਜੋ ਕਿ ਹਰ ਤਰ੍ਹਾਂ ਦੇ ਇੱਥੇ ਲੰਗਰ ਲਗਾਏ ਜਾਂਦੇ ਹਨ। ਆ ਤੁਸੀਂ ਵੀਡੀਓ 'ਚ ਵੇਖ ਹੀ ਸਕਦੇ ਹੋ ਕਿੰਨੀਆਂ ਹੀ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਹਨ, ਜੋ ਕਿ ਸੁਹਾਵਾ ਸਾਹਿਬ ਦੀ ਯਾਤਰਾ ਤੇ ਇਹ ਸੰਗਤਾਂ ਜਾ ਰਹੀਆਂ ਹਨ। ਜੇਕਰ ਆਪਾਂ ਇਸ ਸਥਾਨ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਇਹ ਦੱਸਦਾ ਹੈ ਕਿ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸਾਬੋ ਤਲਵੰਡੀ ਤੋਂ ਨੰਦੇੜ ਯਾਨੀ ਕਿ ਹਜ਼ੂਰ ਸਾਹਿਬ ਵਾਲੇ ਪਾਸੇ ਜਾ ਰਹੇ ਸਨ, ਤਾਂ ਇਸ ਜਗ੍ਹਾ ਤੇ ਰੁਕ ਕੇ ਉਹਨਾਂ ਨੇ ਵੀ ਲੰਗਰ ਇੱਥੋਂ ਛਕਿਆ ਸੀ। ਤਾਂ ਇੱਥੋਂ ਦੀ ਉਹਨਾਂ ਨੂੰ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਤਾਂ ਆਪਾਂ ਹੁਣ ਪਹੁੰਚ ਚੁੱਕੇ ਹਾਂ ਸੁਹਾਵਾ ਸਾਹਿਬ। ਸਾਨੂੰ ਇੱਥੇ ਪਹੁੰਚਦੇ ਪਹੁੰਚਦੇ ਕਾਫੀ ਜ਼ਿਆਦਾ ਦੇਰ ਹੋ ਚੁੱਕੀ ਆ ਅਤੇ ਸ਼ਾਮ ਹੋ ਚੁੱਕੀ ਹੈ, ਤਕਰੀਬਨ ਸਾਢੇ ਸੱਤ ਤੋਂ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਹੈ। ਤਾਂ ਆਪਾਂ ਇੱਥੇ ਜੋੜੇ ਵੀ ਜਮ੍ਹਾਂ ਕਰਾਤੇ ਆ, ਪਰ ਆਪਾਂ ਮੱਥਾ ਤਾਂ ਸਵੇਰੇ ਟੇਕਾਂਗੇ। ਪਰ ਹੁਣ ਤੁਹਾਨੂੰ ਸੁਹਾਵਾ ਸਾਹਿਬ ਦੇ ਰਾਤ ਦਾ ਵਿਊ ਵਿਖਾਉਂਦੇ ਹਾਂ। ਮੇਲੇ ਵਿੱਚ ਇਸ ਟਾਈਮ ਦੋ ਹਜ਼ਾਰ ਪੱਚੀ ਵਿੱਚ ਬਹੁਤ ਹੀ ਵੱਡੀ ਸੰਖਿਆ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਹਨ। ਇਸ ਵਾਰਾਂ ਬਹੁਤ ਹੀ ਜ਼ਿਆਦਾ ਸੰਗਤ ਇਸ ਵਾਰਾਂ ਪਹੁੰਚੀ ਹੋਈ ਹੈ।
ਗੁਰਦੁਆਰਾ ਸੁਹਾਵਾ ਸਾਹਿਬ, ਜਿੱਥੇ ਕਿ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਅਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਜਿੱਥੇ ਕਿ ਹਰਿਆਣਾ, ਪੰਜਾਬ, ਰਾਜਸਥਾਨ ਅਤੇ ਵੱਖ-ਵੱਖ ਸਟੇਟਾਂ ਤੋਂ ਇੱਥੇ ਸੰਗਤਾਂ ਪਹੁੰਚਦੀਆਂ ਹਨ। ਤਾਂ ਆਓ ਤੁਹਾਨੂੰ ਪੂਰਾ ਇਸ ਮੇਲੇ ਦਾ ਵਿਊ ਵਿਖਾਉਂਦੇ ਹਾਂ। ਤਾਂ ਆਓ ਕਰੀਏ ਦਰਸ਼ਨ ਮੇਲੇ ਗੁਰਦੁਆਰਾ ਸੁਹਾਵਾ ਸਾਹਿਬ ਵਿੱਚ ਮਨਾਏ ਜਾ ਰਹੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ।
जी हाँ, सस्ता लाया हूँ, सस्ता बेचूंगा, सस्ता लाया हूँ, सस्ता बेचूंगा।
ਤੇ ਆਪਾਂ ਰਾਤ ਤੋਂ ਬਾਅਦ ਹੁਣ ਸਵੇਰੇ ਦਾ ਵੀਡੀਓ ਆਪਾਂ ਬਣਾ ਰਹੇ ਹਾਂ। ਪਹਿਲਾਂ ਆਪਾਂ ਇੱਥੇ ਇਸ਼ਨਾਨ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਨਤਮਸਤਕ ਹੋਵਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਇਸ ਸਥਾਨ ਦਾ ਕੁਝ ਹੋਰ ਵਿਊ ਵਿਖਾਵਾਂਗੇ, ਇੱਥੋਂ ਦੇ ਦਰਸ਼ਨ ਮੇਲੇ ਕਰਾਵਾਂਗੇ। ਇਸ ਟਾਈਮ ਜੋ ਕਿ ਤੁਸੀਂ ਇਸ ਟਾਈਮ ਸਵੇਰੇ ਦਾ ਦ੍ਰਿਸ਼ ਤੁਸੀਂ ਵੇਖ ਰਹੇ ਹੋ, ਤਕਰੀਬਨ ਸੱਤ ਸਾਢੇ ਸੱਤ ਦਾ ਟਾਈਮ ਹੈ।
ਲੈ ਕਰੋ ਵੀਡੀਓ ਬਣਾਈ ਰੱਖ ਤੂੰ। ਆਏ ਆਏ ਓਏ, ਇੰਨੀ ਪਿੱਛੇ ਗਿਆ ਮੈਂ। ਲੈ ਬਣਾ ਵੀਡੀਓ ਬਣਾ ਤੂੰ। ਆਏ।
ਉਹ ਬੋਲਾ ਪਾਣੀ ਲੱਗਾ।
ਕੀ ਹੋ ਗਿਆ?
ਰਸਤਾ ਭਰ ਰਹੇ ਹੈ। ਇਹ ਬੇਬੀ ਤੇ ਨਜ਼ਰ ਨਹੀਂ ਆ ਰਿਹਾ, ਬੇਬੀ ਰੱਖ।
ਹਾਂ, ਬੈਗ ਰੱਖ ਦੇ।
ਆ ਬੂਟੇ ਨੂੰ ਆ ਜਾਂਦੇ, ਆ ਬੂਟੇ।
ਆਜੋ, ਫੋਟੋ ਖਿੱਚੋ, ਪਾਣੀ ਪੀਓ ਪਹਿਲਾਂ, ਆਜੋ
ਆਜੋ।
ਫੋਟੋ ਖਿੱਚਣਾ ਹੋਣਾ, ਖੜੋ ਜੀ, ਮੈਂ ਜੀ ਜਾਂਦੇ ਨਹੀਂ ਰੱਖੋ, ਫੇਰ ਰੱਖੋ ਜੀ, ਖਿਆਲ ਕਰੋ।
ਉਹ ਮੇਲਾ ਜੰਡ ਖਤਮ ਹੋ ਗਿਆ ਨਾ?
ਖਤਮ ਖਤਮ ਹੋ ਗਿਆ, ਹਲਕਾ ਫੁਲਕਾ ਹੈਗਾ ਵਿੱਚ ਹੈਗੀਆਂ ਜੜ੍ਹਾਂ। ਅਸੀਂ ਜਾਂਦੇ ਸੀ ਉਹ ਤੋਂ ਬਾਹਰ ਤੱਕ ਨਹੀਂ। ਹਾਂ, ਪੈਂਤੀ ਸਾਲ ਪਹਿਲਾਂ, ਅੱਜ ਤੋਂ ਪੈਂਤੀ ਸਾਲ ਪਹਿਲਾਂ ਦੀ ਗੱਲ।
ਵੀਰੇ।
अब देख ले की पे सामान लेना। ਨਿਸ਼ਾਨਾ।